ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਨੇ ਪੰਜਾਬ ਭਰ 'ਚ ਜਿਹੜਾ Tractor ਮਾਰਚ ਕੱਢਿਆ ਜਾ ਰਿਹਾ। ਇਸ ਵੇਲੇ ਮੈਂ ਮੌਜੂਦ ਹਾਂ ਤਰਨ ਤਾਰਨ ਬਠਿੰਡਾ ਨੈਸ਼ਨਲ ਹਾਈਵੇ 'ਚ। ਤਰਨ ਤਾਰਨ ਦੇ ਵਿੱਚ ਵੀ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜਿਹੜਾ Tractor ਮਾਰਚ ਕੱਢਿਆ ਜਾ ਰਿਹਾ। ਕਾਫੀ ਲੰਬਾ ਜਿਹੜਾ ਇਹ ਮਾਰਚ ਹੈ। ਦੱਸਿਆ ਜਾ ਰਿਹਾ ਕਿ ਤਰਨ ਤਾਰਨ ਤੋਂ ਲੈ ਕੇ ਹਰੀਕੇ ਤੱਕ ਜਿਹੜਾ ਇੱਕ ਲੰਬੀ ਲਾਈਨ ਜਿਹੜੀ ਹੈ ਇਸ ਤਰ੍ਹਾਂ ਟਰੈਕਟਰਾਂ ਦੀ ਨਜ਼ਰ ਆਏਗੀ। ਫਿਲਹਾਲ ਤੁਹਾਨੂੰ ਤਸਵੀਰਾਂ ਥੋੜ੍ਹੀਆਂ ਜਿਹੀ ਦਿਖਾਵਾਂਗੇ। ਤੁਸੀਂ ਪਿੱਛੇ ਦੇਖੋਗੇ ਕਿ ਇੱਕ ਲੰਬੀ ਲਾਈਨ ਹੈ, ਕੋਈ ਰੋਡ ਬਲੋਕੇਜ ਨਹੀਂ ਕੀਤੀ ਗਈ ਹੈ। ਇੱਕ ਸੜਕ ਦੇ ਉੱਪਰ, ਇਸ ਹਾਈਵੇ ਦੇ ਉੱਪਰ, ਇੱਕੋ ਸੜਕ ਦੇ ਉੱਪਰ ਇੱਕ ਲੰਬੀ ਲਾਈਨ ਜਿਹੜੀ ਹੈ, ਮੰਨਿਆ ਜਾ ਰਿਹਾ ਕਿ 5 ਤੋਂ 7 ਕਿਲੋਮੀਟਰ ਦੀ ਜਿਹੜੀ ਲਾਈਨ ਰਹੇਗੀ, ਜਿਹਦੇ ਵਿੱਚ Tractor ਜਿਹੜੇ ਨੇ ਮੂਵ ਕਰਨਗੇ। ਰੋਡ ਕਿਸੇ ਤਰ੍ਹਾਂ ਦੀ ਬਲੋਕ ਨਹੀਂ ਹੋਏਗੀ। ਸਾਡੇ ਨਾਲ ਕਿਸਾਨ ਨੇਤਾ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਦਾ ਕੀ ਸ਼ਡਿਊਲ ਰਹੇਗਾ, ਕਿੰਨੀ ਕੁ ਸ਼ਮੂਲੀਅਤ ਰਹੇਗੀ?
ਅੱਜ ਦਾ ਜਿਹੜਾ ਐਕਸ਼ਨ ਆ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਿਆ। ਪੂਰੇ ਭਾਰਤ ਦੇ ਅੰਦਰ ਅੱਜ ਜਿਹੜੇ Tractor ਆ, ਇਹਨਾਂ ਨੂੰ ਅਸੀਂ ਰੋਡ ਦੇ ਉੱਤੇ ਲਾਇਆ ਹੋਇਆ ਵਾ, ਕਿਉਂਕਿ ਜਿਹੜਾ ਵਿਸ਼ਵ ਵਪਾਰ ਸੰਸਥਾ ਵਾ, ਇਹ ਅੱਜ ਅਬੂ ਧਾਬੀ ਦੇ ਵਿੱਚ ਮੀਟਿੰਗ ਕਰ ਰਹੀ ਆ। ਇਹਨੇ 29 ਤਰੀਕ ਤੱਕ ਵਿਸ਼ਵ ਵਪਾਰ ਸੰਸਥਾ ਨੇ ਕਰਨਾ ਤੇ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਕਿਸਾਨ ਵਿਰੋਧੀ ਨੀਤੀਆਂ ਵਾ, ਉਹਨਾਂ ਦੇ ਖਿਲਾਫ ਸਾਡਾ ਇਹ ਪ੍ਰੋਟੈਸਟ ਆ। ਅਸੀਂ ਇੱਕ ਸਾਈਡ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਵੀ ਨੈਸ਼ਨਲ ਹਾਈਵੇ ਜਿਹੜੇ ਆ, ਉਹਨਾਂ ਦੇ Tractor ਲਾਏ ਹੋਏ ਆ। ਇੱਥੇ ਵੀ ਅਸੀਂ ਅੱਜ ਤਰਨ ਤਾਰਨ ਡੀਸੀ ਦਫ਼ਤਰ ਤੋਂ ਲੈ ਕੇ ਹਰੀਕਿਆਂ ਤੱਕ ਆਪਣੇ ਜਿਹੜੇ Tractor ਆ, ਉਹਨਾਂ ਦੀ ਇੱਕ ਲਾਈਨ ਲਾਈ ਹੋਈ ਆ। ਜੇ Tractor ਹੋਰ ਆ ਜਾਣਗੇ ਤੇ ਅਸੀਂ ਦੋਹਰੀ ਲਾਈਨ ਵੀ ਲਾਵਾਂਗੇ। ਇਹਦੇ ਨਾਲ ਨਾਲ ਇਹ Tractor ਜਿਹੜੇ ਆ, ਸਾਡੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੋਦੀ ਸਰਕਾਰ ਆ, ਉਹਦੇ ਖਿਲਾਫ ਆ, ਕਿਉਂਕਿ ਉਹਨੇ ਆਪ ਦੇ ਸਮੇਂ ਅਨੁਸਾਰ ਕਿਸਾਨਾਂ ਨਾਲ ਵਾਅਦੇ ਬਹੁਤ ਕੀਤੇ ਸੀਗੇ, ਪਰ ਉਹਨਾਂ ਵਾਅਦਿਆਂ ਦੇ ਉੱਤੇ ਉਹ ਖਰੀ ਨਹੀਂ ਉਤਰ ਸਕੀ ਤੇ ਕਿਸਾਨਾਂ ਨੂੰ ਕਿਸਾਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਸੀਗੀਆਂ, ਉਹ ਵੀ ਨਹੀਂ ਦੇ ਸਕੀ। ਇਸ ਕਰਕੇ ਕਿਸਾਨ ਜਿਹੜੇ ਆ, ਉਹ ਪੂਰੇ ਭਾਰਤ ਦੇ ਅੰਦਰ ਇਹ ਜਿਹੜਾ ਅੰਦੋਲਨ ਆ, ਉਹਨੂੰ ਚਲਾ ਰਹੇ ਆ। ਉਹਦੇ ਅੱਜ ਲੜੀ ਦੇ ਵਜੋਂ ਹੀ ਅੱਜ ਪੂਰੇ ਉਸ ਹਿੱਸੇ ਨੂੰ ਲੈ ਕੇ ਅੱਜ ਵਿਸ਼ਵ ਵਪਾਰ ਸੰਸਥਾ ਦੇ ਵਿਰੋਧ ਦੇ ਵਿੱਚ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਉਹਨੂੰ ਚਲਾਇਆ ਜਾ ਰਿਹਾ।
ਜੇ ਆਪਾਂ ਗੱਲ ਕਰੀਏ ਜਿਹੜੇ ਸ਼ੰਭੂ ਬਾਰਡਰ ਦੀ ਜਾਂ ਖਨੌਰੀ ਬਾਰਡਰ ਤੇ ਜਿਹੜੇ ਧਰਨੇ ਲੱਗੇ ਨੇ, ਲੇਕਿਨ ਕਈ ਜਗ੍ਹਾ ਤੇ ਜਥੇਬੰਦੀਆਂ ਦੀ ਆਪਸੀ ਰਾਏ ਨਹੀਂ ਬਣਦੀ ਪਈ, ਅਲੱਗ-ਅਲੱਗ ਰਾਏ ਜਿਹੜੀ ਰਾਏ ਉਹ ਸਾਹਮਣੇ ਆ ਰਹੀਆਂ ਨੇ।
ਜਿਹੜੇ ਦੇਖੋ, ਸੰਯੁਕਤ ਕਿਸਾਨ ਮੋਰਚੇ ਦੀ ਆਪਣੀ ਰਾਏ ਇੱਕ ਥਾਂ ਵਾ। ਸੰਯੁਕਤ ਕਿਸਾਨ ਮੋਰਚਾ ਇੱਕ ਥਾਂ ਤੇ ਜੁੱਟ ਵਾ। ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਉਹ ਅੰਦੋਲਨ ਆਪਦਾ ਕਰ ਰਿਹਾ ਵਾ। ਪਹਿਲਾਂ ਵੀ ਆ ਤਾਂ ਅਸੀਂ ਦੇਖ ਕੇ ਗਏ ਆ, 16 ਤਰੀਕ ਨੂੰ ਪੂਰੇ ਭਾਰਤ ਨੂੰ ਬੰਦ ਕੀਤਾ ਹੋਇਆ ਸੀ, ਉਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀਗੀ। ਸੰਯੁਕਤ ਕਿਸਾਨ ਮੋਰਚਾ ਅਪੀਲ ਕਰਦਾ ਕਿ ਜਿਹੜੀਆਂ ਵੀ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਚੋਂ ਬਾਹਰ ਆ, ਸੰਯੁਕਤ ਕਿਸਾਨ ਮੋਰਚੇ ਨੇ ਇੱਕ 9 ਸੂਤਰੀ ਆਪਦਾ ਪ੍ਰੋਗਰਾਮ ਬਣਾਇਆ, ਉਹਨਾਂ ਨੂੰ ਮੁੱਖ ਰੱਖ ਕੇ ਜਿਹੜੀ ਵੀ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਆ ਕੇ ਆਪਣਾ ਅੰਦੋਲਨ ਕਰਨਾ ਚਾਹੁੰਦੀ ਹੈ, ਉਹਨੂੰ ਜੀ ਆਇਆਂ, ਉਹਦਾ ਸਵਾਗਤ ਕਰਦਾ।
ਆਪਾਂ ਗੱਲ ਕਰੀਏ, ਹੋਰ ਵੀ ਸਾਡੇ ਨਾਲ ਕਿਸਾਨ ਆਗੂ ਨੇ। ਇਸ ਮਾਰਚ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿੰਨਾ ਕੁ ਤੁਹਾਨੂੰ ਲੱਗਦਾ ਹੈ ਹੁੰਗਾਰਾ ਮਿਲਿਆ ਤੇ ਇਸ ਤਰ੍ਹਾਂ ਦੇ ਮਾਰਚ ਕੱਢਣ ਨਾਲ ਕੋਈ ਬੈਨੀਫਿਟ ਮਿਲੇਗਾ?
ਵੇਖੋ, ਇਸ ਟਰੈਕਟਰ ਮਾਰਚ ਦਾ ਅੱਜ ਬਹੁਤ ਵੱਡਾ ਹੰਗਾਰਾ। ਤੁਸੀਂ ਕੈਮਰੇ ਰਾਹੀਂ ਦੇਖੋ ਕਿ ਲੰਮੀਆਂ ਲੰਮੀਆਂ ਕਤਾਰਾਂ ਜਿਹੜੀਆਂ ਵਾ, ਜੇ ਤੁਸੀਂ ਅੱਜ ਤਰਨਤਾਰਨ ਨੈਸ਼ਨਲ ਹਾਈਵੇ ਤੇ ਵੇਖੋਗੇ ਤੇ ਲੰਮੀ ਕਤਾਰ ਦਿਸੇਗੀ। ਜੇ ਤੁਸੀਂ ਅੰਮ੍ਰਿਤਸਰ ਤੋਂ ਜਲੰਧਰ ਹਾਈਵੇ ਤੇ ਵੇਖੋਗੇ, ਉਹਦੇ ਉੱਤੇ ਲੰਮੀ ਕਤਾਰ ਦਿਸੇਗੀ ਔਰ ਛੋਟੇ ਰੋਡਾਂ ਦੇ ਉੱਪਰ ਵੀ ਜਿਹੜੀਆਂ ਤੁਹਾਨੂੰ ਲੰਮੀਆਂ ਲੰਮੀਆਂ ਕਤਾਰਾਂ ਦਿਸਣਗੀਆਂ ਅੱਜ ਟਰੈਕਟਰਾਂ ਦੀਆਂ। ਅੱਜ ਟਰੈਕਟਰਾਂ ਦਾ ਬਹੁਤ ਵੱਡਾ ਪ੍ਰਦਰਸ਼ਨ ਹੋ ਰਿਹਾ ਕਿਉਂਕਿ ਵਿਸ਼ਵ ਵਪਾਰ ਸੰਸਥਾ ਦੀ ਜਿਹੜੀ ਮੀਟਿੰਗ ਆ ਹੋਣ ਜਾ ਰਹੀ ਆ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਅੱਗੇ ਜਿਹੜਾ ਸਾਡਾ ਅੰਦੋਲਨ ਚੱਲ ਰਿਹਾ ਵਾ, ਉਸ ਅੰਦੋਲਨ ਦੇ ਵਿੱਚ ਜਿਹੜਾ ਤੁਸੀਂ ਸਾਡੀਆਂ ਮੰਗਾਂ ਵਾ ਅਜੇ ਤੱਕ ਲਾਗੂ ਨਹੀਂ ਕੀਤੀਆਂ। ਜੇਕਰ ਉਹਨਾਂ ਨੂੰ ਲਾਗੂ ਨਾ ਕੀਤਾ ਗਿਆ, ਆਉਣ ਵਾਲੇ ਦਿਨਾਂ 'ਚ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ 14 ਮਾਰਚ ਨੂੰ ਅਸੀਂ ਦਿੱਲੀ ਦੇ ਵਿੱਚ ਮਹਾਂ ਪੰਚਾਇਤ ਕਰਨ ਜਾ ਰਹੇ ਹਾਂ ਤੇ ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ ਉਹ ਉੱਥੇ ਪਹੁੰਚਣਗੇ।
ਜੇ ਆਪਾਂ ਗੱਲ ਕਰੀਏ, ਇਹਨੂੰ ਦੇਖੀਏ ਜਿਹੜੀ ਮਾਰਚ ਅੱਜ ਕੱਢਿਆ ਜਾ ਰਿਹਾ, ਇਹਦੇ 'ਚ ਅਲੱਗ-ਅਲੱਗ ਜਥੇਬੰਦੀਆਂ ਵੀ ਸ਼ਾਮਿਲ ਨੇ। ਕਿੰਨਾ ਕੁ ਲੰਬਾ ਜਿਹੜਾ ਰਹੇਗਾ, ਕੀ ਸ਼ਡਿਊਲ ਰਹੇਗਾ, ਇਹ ਕਿੱਥੋਂ ਤੱਕ ਜਾਏਗਾ ਤੇ ਕਿੰਨਾ ਕੁ ਲੰਬਾ ਜਿਹੜਾ ਜਾਂ ਕਿੰਨੇ ਕੁ ਟਰੈਕਟਰ ਇਹ 'ਚ ਸ਼ਾਮਿਲ ਨੇ?
ਵੇਖੋ ਜੀ, ਇਹ ਬਹੁਤ ਲੰਮਾ ਜਾਣਾ। ਇੱਥੋਂ ਆਪਾਂ ਤਰਨਤਾਰਨ ਤੋਂ ਚੱਲੇ, ਤਰਨਤਾਰਨ ਤੋਂ ਚੱਲੇ ਤੇ ਹਰੀਕਾ ਤੱਕ, ਹਰੀਕਿਆਂ ਤੋਂ ਗਾਂਹ ਚੱਲੇ ਤੇ ਗਾਂਹ ਅੱਗੇ ਮੋਗੇ ਵਾਲੀ ਸਾਈਡ ਨੂੰ, ਜੀਰੇ ਵਾਲੀ ਸਾਈਡ ਨੂੰ, ਹਰ ਇੱਕ ਬੰਨੇ ਤੁਹਾਨੂੰ ਟਰੈਕਟਰ ਹੀ ਟਰੈਕਟਰ ਨਜ਼ਰ ਆਊਗਾ।
ਕੋਈ ਰੋਡ ਬਲੋਕੇਜ ਕੀਤੀ ਜਾਏਗੀ?
ਬਿਲਕੁਲ ਨਹੀਂ, ਰੋਡ ਜਿਹੜੀ ਆ ਬਲੋਕਿੰਗ ਨਹੀਂ ਕੀਤੀ ਜਾਊਗੀ। ਇੱਕ ਸਾਈਡ ਤੇ ਕਰਕੇ ਜਿਹੜੇ ਟਰੈਕਟਰ ਆ ਉਹ ਖੜੇ ਕੀਤੇ ਗਏ।
ਦਿੱਲੀ 'ਚ ਵੀ ਕੋਈ ਕਿਸਾਨ ਸਭਾ ਹੋਣ ਜਾ ਰਹੀ ਹੈ, ਕਦੋਂ ਹੋਏਗੀ ਉਹ?
ਇਹ ਸਾਡੀ 14 ਮਾਰਚ ਨੂੰ ਅਸੀਂ ਦਿੱਲੀ ਦੇ ਵਿੱਚ ਜਿਹੜੀ ਮਹਾਂ ਪੰਚਾਇਤ ਆ ਉਹ ਕਰਨ ਜਾ ਰਹੇ ਹਾਂ। ਬਹੁਤ ਵੱਡੇ ਪੱਧਰ ਤੇ ਜਾਵਾਂਗੇ, ਕਿਸਾਨ ਮਜ਼ਦੂਰ ਸਾਰੇ ਇਕੱਠੇ ਹੋਵਾਂਗੇ।
ਤੁਸੀਂ ਟਰੈਕਟਰ ਚਲਾ ਰਹੇ ਹੋ, ਕਿੱਥੋਂ ਆਏ ਹੋ ਤੇ ਇਸ ਤਰ੍ਹਾਂ ਦੇ ਹੋਰ ਵੀ ਤੁਹਾਡੇ ਨਾਲ ਕੋਈ ਕਾਫਲੇ ਆਏ ਹੋਣੇ ਨੇ?
ਹਾਂਜੀ, ਮੈਂ ਇਹ ਇੱਥੋਂ ਤਰਨਤਾਰਨ ਤੋਂ, ਪਿੰਡ ਪਲਾਸੌਰ ਤੋਂ ਆਇਆ ਤੇ ਉਹਦੇ ਕਿਸਾਨ ਹੋਣ ਦੇ ਨਾਤੇ ਅਸੀਂ ਮਤਲਬ ਕਿ ਅੱਜ ਤੋਂ 18-20 ਸਾਲਾਂ ਤੋਂ ਜਥੇਬੰਦੀਆਂ ਨਾਲ ਲੜਦੇ, ਇਕੱਠੀਆਂ ਹੋ ਕੇ ਜਥੇਬੰਦੀਆਂ ਸਰਕਾਰ ਦਾ ਵਿਰੋਧ ਕਰਦੇ ਆ ਤੇ ਸਰਕਾਰ ਦੇ ਵਰਖਲਾਫ ਜਿਹੜਾ ਉਹ ਅਸੀਂ ਪ੍ਰੋਟੈਸਟ ਕਰਨ ਦੇ ਆ। ਅੱਜ ਲੱਖਾਂ ਦੇ ਹਿਸਾਬ ਨਾਲ ਤਾਰਾਂ ਦੇ ਟਰੈਕਟਰ ਲੈ ਕੇ ਨਿਕਲੇ ਲੋਕ ਤੇ ਇੰਨੇ ਇੰਨੇ ਟਰੈਕਟਰ ਆ ਵੀ ਹਜ਼ਾਰਾਂ ਦਾ ਟਰੈਕਟਰ ਸੜਕਾਂ ਤੇ ਲਾ ਦੇਣੇ ਆ ਤੇ ਸਰਕਾਰ ਦਾ ਅਸੀਂ ਵਿਰੋਧ ਕਰਨਾ ਆਉਂਦਾ। ਪਿੰਡਾਂ 'ਚ ਬਹੁਤ ਜ਼ਿਆਦਾ ਵਿਰੋਧ ਆ। ਹਰ ਇੱਕ ਨੇ ਮਤਲਬ ਕਿ ਦੋ ਦੋ ਚਾਰ ਚਾਰ ਟਰੈਕਟਰ ਘਰਾਂ ਦੇ ਵਿੱਚੋਂ ਲੈ ਗਏ ਪਿੰਡ 'ਚੋਂ। ਸਾਡੇ ਪਿੰਡੋਂ 10-12 ਟਰੈਕਟਰ ਆਏ।
ਬਿਲਕੁਲ, ਜਿਹੜਾ ਇਸ ਤਰ੍ਹਾਂ ਦਾ ਜਿਹੜਾ ਅੱਜ ਟਰੈਕਟਰ ਮਾਰਚ ਹੈ, ਲਗਭਗ ਇੱਥੋਂ 40 ਕਿਲੋਮੀਟਰ ਦੇ ਕੋਲ ਕੋਲ ਜਿਹੜਾ ਫਾਸਲਾ ਹੈ ਹਰੀਕੇ ਦਾ, ਇਸ ਤਰ੍ਹਾਂ ਇੱਕ ਲੰਬੀ ਲਾਈਨ ਰਹੇਗੀ ਇਸ ਹਾਈਵੇ ਦੇ ਉੱਪਰ। ਸਿੰਗਲ ਰੋਡ ਜਿਹੜੀ ਹੈ ਉਹਦੇ ਤੇ ਟਰੈਕਟਰ ਚੱਲਣਗੇ, ਲੇਕਿਨ ਹਾਲਾਂਕਿ ਕਿਸੇ ਤਰ੍ਹਾਂ ਦੀ ਬਲੋਕੇਜ ਨਹੀਂ ਕੀਤੀ ਜਾਏਗੀ, ਰੋਡ ਬਲੋਕੇਜ ਨਹੀਂ ਕੀਤੀ ਜਾਏਗੀ। ਇਹ ਕਿਸਾਨ ਜਿਹੜੇ ਨੇਤਾ ਉਹਨਾਂ ਦਾ ਦਾਅਵਾ ਹੈ, WTO ਦੇ ਵਿਰੋਧ 'ਚ ਨੇ। ਇਸ ਤੋਂ ਇਲਾਵਾ ਜਿਹੜੀ ਹੋਰ ਜਿਹੜੀ ਇਹਨਾਂ ਦੀ ਮੰਗਾਂ ਨੇ ਉਹਨਾਂ ਨੂੰ ਲੈ ਕੇ ਅੱਜ ਜਿਹੜਾ ਮਾਰਚ ਕੱਢਿਆ ਜਾ ਰਿਹਾ। ਮਨੀਸ਼ ਸ਼ਰਮਾ, Punjab Tak, Tarn Taran.